ਸਤਿਗੁਰੂ ਜੀ ਦੀ ਬਾਣੀ ਪੜ੍ਹ ਰਹੇ ਨੇ। ਇੰਨੇ ਔਖੇ ਟਾਈਮ ਦੇ ਵਿੱਚ ਢਿੱਡੋਂ ਭੁੱਖੇ, ਨਾ ਕੋਈ ਗਰਮ ਕੱਪੜਾ ਹੈ ਕੋਲ, ਛੋਟੇ ਛੋਟੇ ਬੱਚੇ ਬਿਲਕ ਰਹੇ ਨੇ, ਬਜ਼ੁਰਗਾਂ ਦੇ ਸਰੀਰ ਸਾਧ ਸੰਗਤ ਜੀ ਠਾਰ ਠੰਡ ਦੇ ਵਿੱਚ ਠਰ ਗਏ ਨੇ। ਗੁਰੂ ਸਾਹਿਬ ਜੀ ਮਹਾਰਾਜ ਦਾ ਆਪਣਾ ਸਾਰਾ ਪਰਿਵਾਰ ਪਾਸ ਬੈਠਾ ਹੈ। ਜਦੋਂ ਸਮਾਪਤੀ ਹੋਈ, ਗੁਰੂ ਸਾਹਿਬ ਨੇ ਹੁਕਮ ਕੀਤਾ, ਭਾਈ ਸ੍ਰੀ ਆਸਾ ਜੀ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਅਰਦਾਸਾ ਸੋਧਿਆ ਗਿਆ ਤੇ ਮਹਾਰਾਜ ਜੀ ਨੇ ਹੁਕਮ ਕੀਤਾ ਕਿ ਹੁਣ ਆਪਾਂ ਸਰਸਾ ਪਾਰ ਕਰਨੀ ਹੈ, ਅਜੀਤ ਸਿੰਘ ਨੂੰ ਬੁਲਾ ਕੇ ਲੈ ਕੇ ਆਓ, ਕਿਉਂਕਿ ਬਾਬਾ ਅਜੀਤ ਸਿੰਘ ਤੇ ਬਾਬਾ ਜੀਵਨ ਸਿੰਘ ਜਿੰਨਾ ਚਿਰ ਗੁਰੂ ਸਾਹਿਬ ਜੀ ਕੀਰਤਨ ਕਰ ਰਹੇ ਸੀ, ਉਹ ਫੌਜਾਂ ਨੂੰ ਰੋਕ ਕੇ ਰੱਖਿਆ ਹੋਇਆ ਸੀ ਉਹਨਾਂ ਨੇ, ਜੰਗ ਹੋ ਰਿਹਾ ਸੀ। ਬਾਬਾ ਜੀਵਨ ਸਿੰਘ ਦੀ ਸ਼ਹੀਦੀ ਉੱਥੇ ਹੋਈ ਸੀ ਸਾਧ ਸੰਗਤ ਜੀ, ਸਰਸਾ ਦੇ ਕਿਨਾਰੇ, ਜਿੱਥੇ ਅੱਜ ਕੱਲ੍ਹ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਮੌਜੂਦ ਹੈ। ਫਿਰ ਬਾਬਾ ਅਜੀਤ ਸਿੰਘ ਜੀ ਨੂੰ ਬੁਲਾ ਕੇ ਲਿਆਏ, ਸਤਿਗੁਰੂ ਜੀ ਨੇ ਸਰਸਾ ਪਾਰ ਕੀਤਾ। ਮਹਾਰਾਜ ਜੀ ਦਾ ਪਰਿਵਾਰ ਸਾਧ ਸੰਗਤ ਜੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਸਾਹਿਬ ਨੇ ਹੁਕਮ ਕੀਤਾ, ਭਾਈ ਜਿੰਨਾ ਖਜ਼ਾਨਾ ਹੈ, ਜਿੰਨੇ ਗ੍ਰੰਥ ਨੇ, ਜਿੰਨੇ ਕੱਪੜਾ ਲੀੜਾ, ਸਭ ਕੁਝ ਮਾਇਆ ਮੋਹਰਾਂ ਸਭ ਕੁਝ ਸਰਸਾ ਦੇ ਪ੍ਰਵਾਹ ਦੇ ਵਿੱਚ ਪਾ ਦਿਓ, ਸਰਸਾ ਹਵਾਲੇ ਕਰ ਦਿਓ। ਬਵੰਜਾ ਕਵੀ ਸਾਧ ਸੰਗਤ ਜੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਰਿਹਾ ਕਰਦੇ ਸੀ ਸ਼੍ਰੀ ਪਟਨਾ ਸਾਹਿਬ ਵਿਖੇ ਤੋਂ ਲਾ ਕੇ। ਤੇ ਉਹ ਜਿਹੜੇ ਬਵੰਜਾ ਕਵੀ ਸੀ ਉਹ ਕਿਤੇ ਵਿਹਲੇ ਨਹੀਂ ਸੀ ਬੈਠੇ ਮਹਾਰਾਜ ਚਰਨਾਂ 'ਚ, ਉਹ ਰੋਜ਼ ਕੋਈ ਨਾ ਕੋਈ ਕਵਿਤਾ, ਕੋਈ ਨਾ ਕੋਈ ਗ੍ਰੰਥ, ਕੋਈ ਨਾ ਕੋਈ ਲੇਖ ਸਾਧ ਸੰਗਤ ਜੀ ਉਹ ਲਿਖਦੇ ਹੀ ਰਹਿੰਦੇ ਸੀ। ਬੜੇ ਗ੍ਰੰਥ ਬਣਾਏ ਸੀ ਉਹਨਾਂ ਨੇ, ਬਵੰਜਾ ਕਵੀਆਂ ਨੇ। ਬੜਾ ਅਮੁੱਲਕ ਖਜ਼ਾਨਾ ਸੀ ਮਹਾਰਾਜ ਦੇ ਪਾਸ। ਉਹ ਸਾਰੇ ਗ੍ਰੰਥ ਮਹਾਰਾਜ ਜੀ ਨੇ ਸਰਸਾ ਦੀ ਭੇਟਾ ਕਰਵਾ ਦਿੱਤੇ। ਤੇ ਮਹਾਰਾਜ ਜੀ ਜਿਹੜੀ ਮਾਇਆ ਸੀ ਨਾ, ਸੋਨੇ ਚਾਂਦੀ ਦੀਆਂ, ਕਾਂਸੀ ਦੀਆਂ ਸਭ ਮੋਹਰਾਂ ਸੀ ਜਿਹੜੀਆਂ, ਮਹਾਰਾਜ ਜੀ ਨੇ ਜਦੋਂ ਆਖਿਆ ਵੀ ਇਹ ਵੀ ਸਿੱਟ ਦਿਓ, ਇੱਕ ਇਤਿਹਾਸਕਾਰ ਲਿਖਦਾ ਵੀ ਮਾਤਾ ਗੁਜਰ ਕੌਰ ਜੀ ਬੋਲੇ ਉਹ ਟਾਈਮ, ਕਹਿਣ ਲੱਗੇ, ਮਾਤਾ ਗੁਜਰ ਕੌਰ ਜੀ ਨੇ ਕਿਹਾ ਕਿ ਪੁੱਤਰ ਜੀ ਆਹ ਜਿਹੜੀ ਮਾਇਆ ਹੈ, ਕਿਉਂਕਿ ਆਪਾਂ ਸਰਸਾ ਪਾਰ ਕਰਕੇ ਇਹਨਾਂ ਨੇ ਆਪਣੇ ਪਿੰਡੋਂ ਪਿੰਡੀ ਚਲੇ ਜਾਣਾ, ਜਿਨ੍ਹਾਂ ਨੇ ਜਾਣਾ ਹੋਵੇਗਾ। ਪਰ ਸਾਧ ਸੰਗਤ ਜੀ ਮਹਾਰਾਜ ਨੂੰ ਕਹਿਣ ਲੱਗੇ ਕਿ ਜਿਹੜੀ ਮਾਇਆ ਆਪਣੇ ਸਿੰਘਾਂ ਨੂੰ ਦੇ ਦਿਓ, ਇਹ ਤੁਹਾਡੇ ਤੋਂ ਤੁਹਾਡੇ ਨਾਲ ਬਿਨਾਂ ਹੀ ਤਨਖਾਹਾਂ ਤੋਂ ਕਿੰਨਾ ਲੰਮਾ ਟਾਈਮ ਹੋ ਗਿਆ ਇਹਨਾਂ ਨੂੰ ਰਹਿੰਦਿਆਂ ਨੂੰ, ਕਿੰਨੀ ਸੇਵਾ ਕੀਤੀ, ਪਰਿਵਾਰ ਛੱਡਿਆਂ ਨੂੰ ਕਿੰਨਾ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ। ਦਸਵੇਂ ਪਾਤਸ਼ਾਹ ਆਖਣ ਲੱਗੇ, ਮਾਤਾ ਤੂੰ ਮੈਨੂੰ ਜ਼ਹਿਰ ਦੇ ਸਕਦੀ ਹੈ? ਇੱਕ ਮਾਂ ਆਪਣੇ ਪੁੱਤ ਨੂੰ ਜ਼ਹਿਰ ਕਿਵੇਂ ਦੇਵੇ?
ਮਾਤਾ ਗੁਜਰ ਕੌਰ ਜੀ ਆਖਣ ਲੱਗੇ, ਪੁੱਤਰ ਜੀ, ਮਾਵਾਂ ਕਦੇ ਆਪਣੇ ਪੁੱਤਰਾਂ ਨੂੰ ਜ਼ਹਿਰ ਨਹੀਂ ਦਿੰਦੀਆਂ ਹੁੰਦੀਆਂ। ਅੰਮ੍ਰਿਤ ਤਾਂ ਜ਼ਰੂਰ ਛਕਾ ਦੇਣਗੀਆਂ ਪਰ ਜ਼ਹਿਰ ਨਹੀਂ ਦਿੰਦੀਆਂ। ਆਪ ਪੀ ਲੈਣਗੀਆਂ ਪਰ ਆਪਣੇ ਪੁੱਤਰਾਂ ਨੂੰ ਨਹੀਂ ਦਿੰਦੀਆਂ। ਦਸਵੇਂ ਪਾਤਸ਼ਾਹ ਆਖਣ ਲੱਗੇ, ਮਾਤਾ ਜੀ, ਜਿਵੇਂ ਮੈਂ ਤੁਹਾਡਾ ਪੁੱਤ ਹਾਂ ਨਾ, ਆ ਖਾਲਸਾ ਮੇਰਾ ਪੁੱਤਰ ਹੈ, ਤੇ ਮੈਂ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਜ਼ਹਿਰ ਕਿਵੇਂ ਦੇ ਦਿਆਂ? ਇਹ ਮਾਇਆ ਇਸ ਟਾਈਮ ਇਹਨਾਂ ਲਈ ਜ਼ਹਿਰ ਹੈ। ਦੇਖੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਕੇਵਲ ਉਹਨਾਂ ਚਾਰ ਸਾਹਿਬਜ਼ਾਦਿਆਂ ਨੂੰ ਆਪਣਾ ਪੁੱਤਰ ਨਹੀਂ ਕਿਹਾ, ਮਹਾਰਾਜ ਜੀ ਨੇ ਸਾਰੇ ਖਾਲਸੇ ਨੂੰ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕਹਿ ਸਦ ਸਦ ਸੰਗਾ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ ਸੂਰਾ। ਦੇਖੋ ਗੁਰੂ ਸਾਹਿਬ ਕੋਈ ਐਸਾ ਸਾਧ ਸੰਗਤ ਜੀ ਸੰਸਾਰ ਦੇ ਵਿੱਚ ਰਹਿਬਰ ਹੋਇਆ ਜਿਹੜਾ ਆਪਣੇ ਪੈਰੋਕਾਰਾਂ ਨੂੰ ਆਪਣਾ ਹੀ ਗੁਰੂ ਕਹਿੰਦਾ ਹੋਵੇ? ਇਸੇ ਕਰਕੇ ਤਾਂ ਭਾਈ ਗੁਰਦਾਸ ਸਾਹਿਬ ਜੀ ਇਹ ਬਚਨ ਕਹਿੰਦੇ ਨੇ ਨਾ ਕਿ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਸ੍ਰੀ ਕੇਸਗੜ੍ਹ ਸਾਹਿਬ ਦੀ ਉਹ ਪਾਵਨ ਅਨੰਦਪੁਰ ਸਾਹਿਬ ਦੀ ਧਰਤੀ, ਤਾਂ ਸਾਧ ਸੰਗਤ ਜਦੋਂ ਪੰਜਾਂ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਦਿੱਤਾ, ਗੁਰੂ ਸਾਹਿਬ ਜੀ ਵੀਰ ਆਸਣ ਲਾ ਕੇ ਦੋਵੇਂ ਹੱਥ ਜੋੜ ਕੇ ਹਾਜ਼ਰ ਹੋ ਗਏ, ਸਾਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜਾ ਦਿਓ। ਤੇ ਭਾਈ ਦਇਆ ਸਿੰਘ ਸਾਹਿਬ ਜੀ ਨੇ ਫਿਰ ਇੱਕ ਬਚਨ ਕੀਤਾ ਸੀ ਗੁਰੂ ਸਾਹਿਬ ਜੀ ਨੂੰ, ਮਹਾਰਾਜ ਜੀ ਅਸੀਂ ਤੁਹਾਡੇ ਹਾਂ ਸੇਵਕ, ਤੁਸੀਂ ਸਾਡੇ ਹੋ ਗੁਰੂ। ਸੱਚੇ ਪਾਤਸ਼ਾਹ, ਸੰਸਾਰ ਦੇ ਵਿੱਚ ਇਹ ਗੱਲ ਤਾਂ ਸੁਣੀ ਹੈ ਵੀ ਸੇਵਕ ਗੁਰੂ ਤੋਂ ਮੰਗਣ, ਇਹ ਤਾਂ ਗੱਲ ਜੱਚਦੀ ਹੈ, ਪਰ ਮਹਾਰਾਜ ਜੀ ਇੱਕ ਗੁਰੂ ਹੋ ਕੇ ਆਪ, ਤੁਸੀਂ ਤਾਂ ਮਹਾਰਾਜ ਜੀ ਆਪ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਹੈ, ਆਪ ਸਾਨੂੰ ਖਾਲਸਾ ਸਾਜਿਆ ਹੈ, ਸਜਾਇਆ ਹੈ, ਮਹਾਰਾਜ ਜੀ ਕਿਰਪਾ ਕਰੋ, ਇਹ ਕੈਸੀ ਬਾਤ ਹੈ? ਮਹਾਰਾਜ ਆਖਣ ਲੱਗੇ, ਭਾਈ ਅੱਜ ਤੋਂ ਇਹ ਅਸੂਲ ਹੈ, ਜਿਹਨੇ ਵੀ ਗੁਰੂ ਗੁਰੂ ਕਾ ਬਣਨਾ ਹੈ, ਗੁਰੂ ਘਰ ਦੇ ਵਿੱਚ ਆਉਣਾ ਹੈ, ਉਹਨੂੰ ਪੰਜਾਂ ਪਿਆਰਿਆਂ ਪਾਸ ਹੋ ਹਾਜ਼ਰ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਵੇਗਾ, ਉਹਦੇ ਵਿੱਚ ਭਾਵੇਂ ਅਸੀਂ ਕਿਉਂ ਨਾ ਹੋਈਏ। ਕਈ ਵਾਰ ਮਨ 'ਚ ਭੁਲੇਖਾ ਹੁੰਦਾ ਨਾ ਸਾਧ ਸੰਗਤ ਜੀ ਵੀ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਅਸੀਂ ਕਿਹੜਾ ਕੁਝ ਛਕਦੇ ਹਾਂ ਜਾਂ ਖਾਂਦੇ ਪੀਂਦੇ ਹਾਂ, ਸਾਡੇ ਕਿਹੜਾ ਮਨ ਵਿੱਚ ਕੋਈ ਮੈਲ ਹੈ। ਤੇ ਫਿਰ ਸਾਧ ਸੰਗਤ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਮਨ ਵਿੱਚ ਵੀ ਕੋਈ ਮੈਲ ਨਹੀਂ ਸੀ।
ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਵੀ ਫਿਰ ਕੋਈ ਅੰਮ੍ਰਿਤ ਛਕਣ ਦੀ ਜ਼ਰੂਰਤ ਨਹੀਂ ਸੀ। ਸਾਧ ਸੰਗਤ ਜੀ, ਕੀ ਆਪਾਂ ਗੁਰੂ ਸਾਹਿਬ ਜੀ ਮਹਾਰਾਜ ਤੋਂ ਵੀ ਜ਼ਿਆਦਾ ਸਿਆਣੇ ਆ ਜਾਂ ਗੁਰੂ ਸਾਹਿਬ ਜੀ ਮਹਾਰਾਜ ਤੋਂ ਵੀ ਸਾਡਾ ਮਨ ਸਾਫ਼ ਹੈ? ਨਹੀਂ ਸਾਧ ਸੰਗਤ ਜੀ, ਜੇ ਗੁਰੂ ਸਾਹਿਬ ਜੀ ਮਹਾਰਾਜ ਆਪ ਖੰਡੇ ਬਾਟੇ ਦਾ ਅੰਮ੍ਰਿਤ ਛਕ ਰਹੇ ਨੇ ਨਾ, ਤਾਂ ਹਰ ਗੁਰਸਿੱਖ ਦਾ ਫਰਜ਼ ਹੈ ਕਿ ਗੁਰੂ ਕਾ ਬਣਨਾ ਹੈ ਤਾਂ ਉਹਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਵੇਗਾ। ਤੇ ਮਹਾਰਾਜ ਜਿੱਥੇ ਦੇਖੋ ਗੁਰੂ ਸਾਹਿਬ ਜੀ ਮਹਾਰਾਜ ਦਾ ਕਿੱਡਾ ਵੱਡਾ ਗੁਣ ਹੈ, ਕਿੱਡੀ ਵੱਡੀ ਦਿਆਲਤਾ ਹੈ, ਕਿੱਡਾ ਵੱਡਾ ਉਹਨਾਂ ਦਾ ਹਿਰਦਾ ਹੈ। ਮਹਾਰਾਜ ਜੀ ਕਦੇ ਤਾਂ ਗੁਰੂ ਦੇ ਰੂਪ ਦੇ ਵਿੱਚ ਆਪਣੇ ਖਾਲਸੇ ਨੂੰ ਉਪਦੇਸ਼ ਕਰਦੇ ਆ ਤੇ ਕਦੇ ਉਸੇ ਖਾਲਸੇ ਦੇ ਚਰਨਾਂ ਵਿੱਚ ਬਹਿ ਜਾਂਦੇ ਵੀ ਸਾਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਤੇ ਕਦੇ ਚਮਕੌਰ ਦੀ ਗੜ੍ਹੀ ਵਿੱਚ ਹੁਕਮ ਪ੍ਰਵਾਨ ਕਰਕੇ ਤਾੜੀਆਂ ਮਾਰ ਕੇ ਮਹਾਰਾਜ ਜੀ ਚਲੇ ਜਾਂਦੇ ਆ। ਤੇ ਇਹੀ ਤਾਂ ਹੈ ਫਿਰ ਭਾਈ ਗੁਰਦਾਸ ਸਾਹਿਬ ਜੀ ਨੇ ਇਸੇ ਕਰਕੇ ਆਖਿਆ ਹੈ, ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਕਲਗੀਆਂ ਵਾਲਾ, ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਕਲਗੀਆਂ ਵਾਲਾ। ਆਪੇ ਗੁਰ ਚੇਲਾ ਹੈ ਕਲਗੀਆਂ ਵਾਲਾ ਬਾਜਾਂ ਵਾਲਾ, ਆਪੇ ਗੁਰ ਚੇਲਾ ਜੀ ਕਲਗੀਆਂ ਵਾਲਾ ਬਾਜਾਂ ਵਾਲਾ। ਆਓ ਸਾਧ ਸੰਗਤ ਜੀ, ਐਸੇ ਸਤਿਗੁਰੂ ਦੀਨ ਦਿਆਲ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਤੇ ਸਮੂਹ ਸਿੰਘ ਸ਼ਹੀਦ ਚਾਰ ਸਾਹਿਬਜ਼ਾਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਇਸ ਪਰਿਵਾਰ ਨੇ ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦਾ ਓਟ ਆਸਰਾ ਲਿਆ ਹੈ। ਤੇ ਹੁਣ ਆਪਣੇ ਪਾਸ Rara Sahib ਸੰਪਰਦਾਇ ਦੇ ਮੁੱਖ ਕਥਾਵਾਚਕ santbaba ਅਮਰ ਸਿੰਘ ਜੀ ਮਹਾਂਪੁਰਖ ਉਹ ਵੀ ਪਹੁੰਚ ਗਏ ਹਨ ਦਸ ਪੰਦਰਾਂ ਮਿੰਟ ਵਾਸਤੇ। ਉਹ ਵੀ ਆਪ ਸਰਬੱਤ ਸੰਗਤਾਂ ਨੂੰ gurbani ਦੇ kirtan.